ਕਹਿੰਦੇ ਵੀ ਡਾਂਸਰ ਕੁੜੀ ਵੀ ਦਾ ਗਾਣਾ ਕੱਢੀ ਜਾਂਦੀ ਆ ਉਹ ਜੇ ਉਹ ਗਾਣਾ ਨਾ ਕੱਢੇ ਹੋਰ ਉਹਦੇ ਹਾਲ ਪਾਵੇ ਇਹ ਛਲਾਰੂ ਸਾਰੇ ਲਾ ਕੇ ਦੋਗ ਪੈਗ ਉਹਦੇ ਡਾਂਸਰਾਂ ਦੇ ਨਾਲ ਬੱਤ ਨਹੀਂ ਨਹੀਂ ਕਰਦੇ ਉਹਨਾਂ ਦੀ ਐਜਤ ਨੂੰ ਐਜਤ ਸਮਝਦੇ ਹੀ ਨਹੀਂ ਉਹ ਮਾੜੇ ਮਿਹਦੇ ਵਾਲਿਓ ਜੇ ਤੁਹਾਡੇ ਨਹੀਂ ਪੱਜਦੀ ਨਾ ਪਿਆ ਕਰਨ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ ਉਹਨੂੰ ਇੱਜ਼ਤ ਪਾਵੇਂ ਥੋੜੀ ਘੱਟ ਦਿਓ ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ ਆ ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ ਕਿਵੇਂ ਇੱਕ ਡਾਂਸਰ ਕੁੜੀ ਦੇ ਨਾਲ ਬਤਮੀਜੀ ਕੀਤੀ ਗਈ ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲਾਂ ਕੱਢੀਆਂ ਤੇ ਗਾਣਾਂ ਦੇ ਲੈਗ ਸੀ ਕੱਢਤੀਆਂ ਵਧੀਆ ਹੋਇਆ ਮੈਂ ਕਹਿੰਨਾ ਤਿੰਨ ਚਾਰ ਧਰ ਵੀ ਦਿੰਦੀ ਓਦੇ ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਲਾਂ ਕੱਢੀ ਹੀ ਜਾਂਦੀ ਆ ਉਹ ਜੇ ਉਹ ਗਾਲਾਂ ਨਾ ਕੱਢੇ ਹੋਰ ਉਹਦੇ ਹਾਰ ਪਾਵੇ ਇਹ ਛਲਾਰੂ ਸਾਲੇ ਲਾ ਕੇ ਦੋਕ ਪੈਗ ਉਹਦੇ ਡਾਂਸਰਾਂ ਦੇ ਨਾਲ ਬਤਮੀਜੀ ਕਰਦੇ ਆ ਉਹਨਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਹੀ ਨਹੀਂ ਉਹ ਮਾਰੇ ਮਹਿੰਦੀਆਂ ਵਾਲਿਓ ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ ਨਾ ਪੀਆ ਕਰੋ ਜੇ ਨਹੀਂ ਪਚਦੀ ਫਿਰ ਬਾਅਦ ਦੇ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ ਉਹਨੂੰ ਇੱਜ਼ਤ ਭਾਵੇਂ ਥੋੜੀ ਘਟ ਦਿਓ ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ ਕਿਉਂਕਿ ਜਿੰਨਾ ਚਿਰ ਤੁਸੀਂ ਸਹਿਣਾ ਨਹੀਂ ਛੱਡੋਗੇ ਉੰਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ ਸਟਾਰਟ ਆ ਵੀਡੀਓ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ ਸਮਰਾਲੇ ਦੇ ਪੈਲੈਸ ਦੀ ਵੀਡੀਓ ਆ ਕਿਵੇਂ ਉੱਥੇ ਇੱਕ ਡਾਂਸਰ ਕੁੜੀ ਦੇ ਨਾਲ ਬਤਮੀਜ਼ੀ ਕੀਤੀ ਗਈ ਆ ਦਿਖਾਈ ਵੀਡੀਓ ਨੇੜੇ ਲਿਆ ਕੇ ਆ ਚਲਾਵਾ ਵੀਡੀਓ ਆ ਦੇਖਿਓ ਧਿਆਨ ਨਾਲ ਆ ਯਾ ਸਲਾਰੂ ਆ ਗਿਆ ਆ ਦੇਖੋ ਕਿਵੇਂ ਉਹਨੇ ਗਲਾਸ ਮਾਰਿਆ ਡਾਂਸਰ ਦੇ ਆ ਦੇਖੀਏ ਮਾਰਦਾ ਉਹ ਦੇ ਆ ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ ਕਿਵੇਂ ਇੱਕ ਡਾਂਸਰ ਕੁੜੀ ਦੇ ਨਾਲ ਬਤਮੀਜੀ ਕੀਤੀ ਗਈ ਪੂਰਾ ਮਾਮਲਾ ਕੀ ਸੀ ਕੁੜੀ ਨੂੰ ਕਹਿੰਦੇ ਵੀ ਸਟੇਜ ਤੋਂ ਥੱਲੇ ਆ ਕੇ ਨੱਚ ਤੇ ਉਹਨੇ ਨੱਚੋਂ ਤੋਂ ਜਵਾਬ ਦੇਤਾ ਉਸ ਤੋਂ ਬਾਅਦ ਉਸ ਡਾਂਸਰ ਕੁੜੀ ਨੂੰ ਗਾਲਾਂ ਕੱਢੀਆਂ ਗਈਆਂ ਉਸ ਦੇ ਨਾਲ ਬਤਮੀਜੀ ਕੀਤੀ ਗਈ ਤੇ ਆ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਥੱਲੇ ਇੱਕ ਛਲਾਰੂ ਜਿਹਾ ਹੈਗਾ ਕਿਵੇਂ ਉਹ ਕੁੜੀ ਦੇ ਗਲਾਸ ਮਾਰਦਾ ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲਾਂ ਕੱਢੀਆਂ ਤੇ ਗਾਣਾ ਦੇ ਲੈਗਸ ਹੀ ਕੱਢਤੀਆਂ ਵਧੀਆ ਹੋ ਜਾਂ ਮੈਂ ਕਹਣਾ ਤਿੰਨ ਚਾਰ ਧਰ ਵੀ ਦਿੰਦੀ ਉਹਦੇ ਫੇਰ ਉਹਨੂੰ ਉਹਦੀ ਜਿਹੜੀ ਅਕਲਾ ਵੀ ਟਿਕਾਣੇ ਆ ਜਾਂਦੀ ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਣਾ ਕੱਢੀ ਹੀ ਜਾਂਦੀ ਆ ਉਹ ਜੇ ਉਹ ਗਾਣਾ ਨਾ ਕੱਢੇ ਹੋਰ ਉਹਦੇ ਹਾਰ ਪਾਵੇ ਅਗਲੀ ਨੂੰ ਗਾਣਾ ਕੱਢੀ ਜਾਂਦਾ ਉਹਨੂੰ ਕਹਿੰਦਾ ਥੱਲੇ ਆ ਕੇ ਨੱਚ ਨਹੀਂ ਆਹ ਕਰ ਦੂੰ ਉਹ ਕਰ ਦੂੰ ਕਿੰਨਾ ਕੁਛ ਉਹਨੂੰ ਬੋਲਿਆ ਇਹਦਾ ਚਲੋ ਮਾਰੀ ਦੀ ਵੀਡੀਓ ਰੋਡ ਹੋਗੀ ਜਿਹੜਾ ਮੁੰਡਾ ਗਲਾਸ ਮਾਰਦਾ ਹੈਗਾ ਕੁੜੀ ਦੇ ਡਾਂਸਰ ਦੇ ਨਹੀਂ ਤਾਂ ਲੋਕਾਂ ਨੇ ਇਹ ਵੀ ਨਹੀਂ ਯਕੀਨ ਮੰਨਣਾ ਸੀ ਅੱਜ ਕੱਲ ਲੋਕ ਆਪਦੀ ਇੱਜ਼ਤ ਨੂੰ ਇੱਜ਼ਤ ਤੇ ਦੂਜਿਆਂ ਦੀ ਇੱਜ਼ਤ ਨੂੰ ਮਜ਼ਾਕ ਸਮਝਦੇ ਆ ਜੇ ਇਹੋ ਜਿਹਾ ਕੌਸ਼ ਉਹ ਬੰਦੇ ਦੀ ਭੈਣ ਦੇ ਨਾਲ ਹੋਇਆ ਹੁੰਦਾ ਕੀ ਉਹ ਜੜ ਲੈਂਦਾ ਕੀ ਇਹ ਕੁੜੀ ਕਿਸੇ ਦੀ ਭੈਣ ਨਹੀਂ ਹੈਗੀ ਇਹ ਆਪਦੀ ਰੋਜੀ ਰੋਟੀ ਦੇ ਲਈ ਡਾਂਸ ਕਰਦੀਆਂ ਉਥੇ ਫਰਕ ਸਿਰਫ ਇੰਨਾ ਹਰਕ ਸਿਰਫ ਇੰਨਾ ਦੂਜੀਆਂ ਕੁੜੀਆਂ ਸਟੇਜ ਤੋਂ ਥੱਲੇ ਡਾਂਸ ਕਰਦੀਆਂ ਨੇ ਇਹ ਜਿਹੜੀਆਂ ਡਾਂਸਰਾਂ ਨੇ ਇਹ ਪੈਸੇ ਲੈ ਕੇ ਸਟੇਜ ਦੇ ਉੱਪਰ ਡਾਂਸ ਕਰਦੀਆਂ ਨੇ ਇਹ ਵੀ ਗੱਲ ਹੁਣ ਕੌੜੀ ਲੱਗਣੀ ਆ ਯਾਰ ਦੂਜਿਆਂ ਦੀ ਇੱਜ਼ਤ ਨੂੰ ਵੀ ਇੱਜ਼ਤ ਸਮਝੋ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ ਉਹਨੂੰ ਇੱਜ਼ਤ ਭਾਵੇਂ ਥੋੜੀ ਘੱਟ ਦਿਓ ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ ਕਿਉਂਕਿ ਜਿੰਨਾ ਚਿਰ ਤੁਸੀਂ ਸਹਣਾ ਨਹੀਂ ਛੱਡੋਗੇ ਉੰਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ ਆ ਕੁੜੀ ਨੂੰ ਚਾਹੀਦਾ ਸੀ ਕੁੜੀ ਨੂੰ ਚਾਹੀਏ ਚਲੋ ਗਾਲਾਂ ਕੱਟੀਆਂ ਮੈਂ ਕਹਣਾ ਯਾਰ ਕੁੜੀ ਨੇ ਕੱਢਤੀਆਂ ਗਾਲਾਂ ਗੁੱਸੇ ਦੇ ਵਿੱਚ ਠੀਕ ਹੈ ਗੁੱਸੇ ਦੇ ਵਿੱਚ ਬਹੁਤ ਕੁਝ ਹੋ ਜਾਂਦਾ ਕੁੜੀਏ ਚਾਰ ਚਪੇੜਾ ਵੀ ਧਰਦੀਆਂ ਸੀ ਇਹਦੇ ਇਹ ਸ਼ਲਾਰੂ ਸਾਲੇ ਲਾ ਕੇ ਦੋਕ ਪੈਗ ਉਹਦੇ ਡਾਂਸਰਾਂ ਦੇ ਨਾਲ ਬਦਤਮੀਜੀ ਕਰਦੇ ਆ ਉਹਨਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਹੀ ਨਹੀਂ ਇਹ ਮੁੰਡੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਸ਼ਲਾਰੂ ਦੁੱਕੀ ਦਾ ਬੰਦਾ ਔਰਤਾਂ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਨ ਤੋਂ ਪਹਿਲਾਂ 100 ਵਾਰ ਸੋਚੇ ਉਹ ਮਾਰੇ ਮਿਹਦੇ ਆਲਿਓ ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ ਨਾ ਪੀਆ ਕਰੋ ਜੇ ਨਹੀਂ ਪਚਦੀ ਫਿਰ ਬਾਹਰ ਦੇ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ ਮੈਨੂੰ ਲੱਗਦਾ ਉਹ ਪੈਲਸ ਦੇ ਵਿੱਚ ਜਿਹੜੇ ਆਲੇ ਦੁਆਲੇ ਲੋਕ ਹੋਣੇ ਆ ਜਿਹੜੇ ਖੜੇ ਇਹ ਸਭ ਦੇਖ ਰਹੇ ਸੀ ਉਹ ਮਰੀਆਂ ਜ਼ਮੀਰਾਂ ਵਾਲੇ ਹੋਣੇ ਆ ਕਿਉਂਕਿ ਸਾਡੇ ਲੋਕ ਬਸ ਤਮਾਸ਼ਾ ਦੇਖਦੇ ਆ ਜਾਂ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਧੀਆ ਪਹਿਣਾ ਨਹੀਂ ਹੋਣੀਆਂ ਜਿਹੜੇ ਉਥੇ ਬੁੱਤ ਬਣ ਕੇ ਸਾਰਾ ਕੁਝ ਦੇਖ ਰਹੇ ਸੀ ਜੋ ਛਲਾਰੂ ਨੇ ਛੇੜਖਾਨੀ ਕੀਤੀ ਸੀ ਕੁੜੀ ਨੂੰ ਗਾਲਾਂ ਕੱਟੀਆਂ ਫੜ ਕੇ ਉਹਦਾ ਗਲਮਾ ਚਾਰ ਮਾਰਦੇ ਉਹਦੇ ਕੰਨਾਂ ਦੇ ਚਪੇੜਾ ਤਾਂ ਕਿ ਉਹਦੀ ਸੁਰਤ ਟਿਕਾਣੇ ਉਹਦੀ ਤੇ ਮੈਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇਹੇ ਮੁੰਡੇ ਨੂੰ ਲੱਭੋ ਤੇ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਮੇਰੀ ਇਹ ਵੀਡੀਓ ਵੀ ਉਹ ਮੁੰਡੇ ਤੱਕ ਪਹੁੰਚਦੀ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ